ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ।
ਗਾਈ ਪਰੇ ਕਰ ਸਾਰੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਵਿੱਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ।
ਗਾਈ ਦਾ ਬੱਚਾ ਬੰਨ ਲਿਆ ਕਰਕੇ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਜੋ ਵੀ ਆ ਇੱਥੋਂ ਪਸ਼ੂ ਵੇਚ ਚਾ ਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਕਾਇਮ ਜੇ ਸਿਹਤਾਂ ਹੁਣ?
ਹਾਂਜੀ ਹਾਂਜੀ, ਠੀਕ ਠਾਕ ਜੀ।
ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਆ। ਤੇ ਅੱਜ 5 ਮੱਝਾਂ ਤੇ ਇੱਕ ਗਾਂ ਹਨਾ,
ਪੰਜੇ ਮੱਝਾਂ ਵੀਰ ਜੀ ਇੱਕ ਇੱਕ ਦੋਵਾਂ ਦੋਵਾਂ ਦਿਨਾਂ ਦੀਆਂ ਮਈਆਂ ਸਾਰੀਆਂ ਸੂਈਆਂ, ਤਾਜ਼ੀਆਂ ਸੂਈਆਂ ਸਾਰੀਆਂ ਮਈਆਂ।
ਤਾਜ਼ੀਆਂ ਸੂਈਆਂ ਸਾਰੀ, ਤੇ ਇੱਕੋ ਹੀ ਗੱਭਣ ਆ।
ਗਾਂ ਵੀ ਸੂਈ, ਮਹੀਂ ਬਸ ਇੱਕੋ ਗੱਭਣ ਆ।
ਤੇ ਪਹਿਲਾਂ ਗੱਭਣ ਹੀ ਵਿਖਾ ਦਈਏ ਨਾ।
ਹਾਂਜੀ,
ਚਲੋ ਫਿਰ ਆਹ ਦੇਖ ਸਕਦੇ ਜੀ, ਤਿਆਰੀ ਜੀ ਆ ਲਗਭਗ।
ਵੇਖੋ ਲੇਵਾ ਕਿੱਦਾਂ ਦਾ।
ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਬਣਨ ਦੀ ਆ। ਇੱਕ ਦੋ ਦਿਨ ਹੀ ਇਹਨੇ ਖੜਨੇ ਸੂਣ ਦੇ ਵਿੱਚ। ਨੀਲੀ ਦੀ ਮੱਝ ਆ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਆ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਤਾਲਾ ਖੋਲ।
ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਦੁੱਧ ਵੀਰ ਜੀ 12-13 ਕਿਲੋ ਦੇ ਜੂਗੀ।
ਅੱਛਾ, 12 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕੱਢੀ ਜਾਊਗੀ।
ਹਾਂਜੀ, ਦੇ ਜੂਗੀ। ਹਾਂਜੀ ਹਾਂਜੀ,
ਤੇ ਜੇ ਇਹ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ, ਤਿਆਰੀ 'ਚ ਹੀ ਆ।
ਸੂ ਪਊਗੀ। ਹਾਂਜੀ ਹਾਂਜੀ, ਤਿਆਰੀ ਜੀ।
ਕਈ ਵਾਰੀ ਸਫ਼ਰ ਨਾਲ ਵੀ ਜਾ ਕੇ ਸੂ ਪੈਂਦਾ ਵਾ ਪਸ਼ੂ, ਵੈਸੇ ਤਾਂ ਲਗਭਗ ਤਿਆਰ ਹੋ ਹੀ ਗਈ ਆ।
ਬਾਕੀ ਇਹ ਦਿਹਾੜੀ ਲੈ ਜੂਗੀ, ਬਣ ਜੂਗੀ। ਮਗਰੋਂ ਲੋਕਾਂ ਨੂੰ ਫੋਨ ਲਾ ਕਰਨਿਆ ਕੀ ਕਰਦਾ ਪਤਾ ਲੱਗਾ ਜੀ, ਤੁਸੀਂ ਮੇਰੇ ਤੇ ਯਕੀਨ ਨਹੀਂ ਕਰਦੇ। ਐ ਦੱਸ ਨਾ ਕੋਈ
ਸਿੱਧੀ ਲੈ ਜਾਓ ਵੀਰ ਜੀ, ਸਿੱਧੀ ਲੈ ਜਾਓ। ਆ ਜਾਓ, ਲੈ ਜਾਓ।
ਉਹ ਬੰਨ ਕੁਝ ਕੋਲ ਉਹ ਤਾਂ ਬੰਨ ਕਰ ਲੀਆਂ ਹੁੰਦੀਆਂ।
ਆਹ ਦੇਖ ਸਕਦੇ ਜੀ, ਬਾਕੀ ਥੱਲਿਓਂ ਚੰਗੀ ਭਰਨ ਦੀ ਆ।
ਇਧਰੋਂ ਥਾਂ ਤੋਂ ਵੀ ਖਾਓਗੇ ਬਣੇ ਬੜੇ ਵਿਰਲੇ
ਆ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਇਹਦੇ ਦੇਖ ਸਕਦੇ ਆ।
ਮਹੀਂ ਦੇ ਮਾਰ ਲਗਾ ਤੇਰੇ।
ਬਾਕੀ ਆਹ ਦੇਖ ਸਕਦੇ ਜੀ,
ਅਜੇ ਬਣੂਗੀ, ਵੇਖੋ ਇਹਦੇ ਚ ਲੱਗਣਾ ਬਣੀਆਂ।
ਅਜੇ ਸੂੰਦਿਆਂ ਸੂੰਦਿਆਂ ਜੀ ਇਹਨੇ ਹੋਰ ਭਰ ਜਾਣਾ ਆ।
ਹਾਂਜੀ,
ਤੇ ਬਿਲਕੁਲ ਗੋਲ ਸਿੰਗ ਦੀ ਆ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ 80,000 ਜੀ।
80,000।
ਹਾਂਜੀ, ਦੱਸੋ ਕਿੰਨਾ ਕਰ ਦਈਏ?
ਕਰ ਦਈਏ ਮਾਣ ਤਾਨ ਹੋਰ, ਪੂਰੇ 75 ਦੀ ਦੇ ਦਈਏ।
1000 ਰੁਪਏ ਜੋ ਵੀ ਛੋੜ ਤੋਕੜਾਂ ਦੇ ਭਾਅ ਮੈਂ ਝੋਟੀ ਦੇਣੀ ਹੈ।
ਅੱਛਾ, 74,000 ਦੀ ਦੇ ਦੇਣ।
74,000 ਦੀ ਪਿਓਰ ਨੀਲੀ ਰਾਵੀ ਦੀ ਏ।
ਠੀਕ, ਨੀਲੀ ਦੀ ਮੱਝ ਆ ਜਿਹੜੀ, ਤੇ ਥੱਲੇ ਵੀ ਚੰਗੀ ਭਰ ਗਈ ਆ। ਤੇ ਆਹ ਦੇਖ ਸਕਦੇ ਤੁਸੀਂ ਦੂਰ ਤੋਂ ਗੋਲ ਸਿੰਗ ਦੀ ਆ। ਹੁਣ ਆ ਵੀ ਮੱਝ ਤਾਜੀ ਸੂਈ ਆ ਬਿਲਕੁਲ।
ਇਹ ਕੱਲ ਦੀ ਸੂਈ, ਤਾਜੀ ਸੂਈ ਏ। ਵੇਖ ਲਓ,
ਉਹ ਦੇਖ ਸਕਦੇ ਤਾਜ਼ੇ ਨਾੜੂ ਜਿਹੜਾ ਨਾਲ ਆ।
ਨਾੜੂ ਤੇ ਬੱਚੇ ਬੁੱਚੇ ਚੱਟ ਗਏ ਸਾਡੇ ਸਾਡੇ ਇਕੱਠੇ ਬੱਚੇ।
ਇਕੱਠੇ ਬੱਚੇ ਬੱਝੇ ਹੁੰਦੇ ਚਲੋ ਕਈ ਵਾਰੀ। ਤੇ ਆ ਥਣ ਦੇ ਇੱਕ ਵਾਰੀ ਆ ਦੇਖ ਸਕਦੇ ਬਹਿਣੀ ਵਾਲੇ ਪਾਸੇ ਤੋਂ।
ਤੇ ਚਵਾਈ ਵੀ ਲੱਗੀ ਆ ਇਹਨੂੰ ਕਿਤੇ ਏਦਾਂ ਭਾਈ ਬੱਚਾ ਨਹੀਂ ਲਾਇਆ।
ਆਹ ਦੇਖ ਸਕਦੇ, ਭਾਵੇਂ ਜੇ ਬੱਚਾ ਛੱਡਿਆ ਨਹੀਂ ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜੇ।
ਇੱਧਰ ਵੇਖੋ,
ਆਹ ਦੇਖ ਸਕਦੇ ਜੀ।
ਵੇਖੋ ਧਾਰ ਲੈਂਦੀ ਉਸੇ ਵੇਲੇ।
ਤੇ ਅਗਲੇ ਥਣਾਂ ਦਾ ਵੀ ਦਿਖਾਈ ਦਾ ਫਿਰ।
ਬਹੁਤੀ ਸਾਫ ਹੈ ਵੀ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਉਹਨੇ 15 ਕਿਲੋ ਚੋਇਆ ਆਇਆ ਹੈਗਾ ਤੀਜੇ ਸੂਏ ਮਹੀਂ ਉਹਨਾਂ ਦੇ ਘਰ ਦੀ।
ਅੱਛਾ, ਹਾਂਜੀ,
ਇੱਧਰ ਵੇਖੋ, ਹੱਥ ਲਾਇਆ ਨਾ ਦੁੱਧ ਆਪੇ ਵਗਣਾ ਹੀ ਦੀਪ ਪੋਲੀ ਆ, ਜਿਹਨੂੰ ਨਹੀਂ ਯਾਦ ਉਹ ਵੀ ਇਹ ਮਹੀਂ ਦੇ ਸਿੱਖ ਲੇ।
ਅੱਛਾ।
ਹਾਂਜੀ,
ਤੇ ਅਜੇ ਤੇ ਹੁਣ ਤਾਜੀ ਸੂਈ ਜਾਂਦੀ ਅਜੇ ਤੇ ਬੋਲੇ ਚ।
ਇਹ ਤਾਂ 8-9 ਕਿਲੋ ਬੋਲੇ ਹੀ ਹੋਣਾ ਹੈ। ਇਹ 2-3 ਦਿਨ ਜਾਂ ਚੌਥੀ ਚਵਾਈ ਹੋਣੀ ਅੱਜ।
ਅੱਛਾ, ਅਜੇ ਚੌਥੀ ਚਵਾਈ ਹੋਣੀ ਆ ਇਹਦੀ।
ਹਾਂਜੀ,
ਆਜੋ ਲੈ ਆਓ। ਦੁੱਧ 15ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਇਹਨੇ ਚਵਾਇਆ।
ਇਹ ਤਾਂ ਡਰਦੀ ਮੂੰਹ ਛੱਡਣ ਦੀ।
ਬਾਕੀ ਥੱਲੇ ਚੰਗੀ ਖੁੱਲੀ ਤਿਆਰ ਹੋਈ ਆ। ਬਾਕੀ ਤਾਜੀ ਸੂਈ ਆ, ਥੋੜੀ ਲੱਪੇ 'ਚ ਵੀ ਆ। ਬੱਚਾ ਜਿਹੜਾ ਇਹਨੇ ਕਾਫੀ ਪਲਿਆ ਦਿੱਤਾ ਵਾ। ਤੇ ਬਾਕੀ ਆਹ ਹਵਾਨਾ ਇਹਦਾ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਤੇ ਆਹ ਬੱਚਾ। ਤੇ ਮੁੱਲ ਵੀਰ ਜੀ ਫਿਰ ਇਹਦਾ ਕਿੰਨਾ ਰੱਖਣਾ ਆ?
ਮੁੱਲ ਤੇ ਵੇਖ ਲਓ ਜਿੱਦਾਂ ਦੀ ਮਹੀਂ ਹੈ, ਭਾਵੇਂ ਵੀਰ ਜੀ ਦਾ ਲੱਖ ਕਰ ਲਈਏ, 95,000 ਦੇ ਦਈਏ।
ਹਾਂਜੀ, 95 ਦੀ ਕੀ ਕਰ ਦਈਏ ਹੋਰ ਮਾਨਤਾਨ?
ਹਾਂਜੀ, ਦੱਸੋ ਕਿੰਨਾ ਕਰ ਦਈਏ?
90 ਦੀ ਦੇ ਦਈਏ।
ਪੰਜ ਹੋਰ ਛੱਡਾਂਗੇ, 85,000 ਦੀ।
ਅੱਛਾ, 85 ਦੀ ਦੇ ਦੇ।
85,000 ਦੀ ਦੇਣੀ ਹੈ, ਚੋ ਕੇ 9 ਕਿਲੋ ਬੋਲਾ, ਉਹ ਤਸੱਲੀ ਕਰਕੇ ਸਾਡੇ ਘਰੇ ਖੜੇ ਦੁੱਧ 14-15 ਕਿਲੋ ਦੇ ਜੂਗੀ।
ਠੀਕ ਹੈ। ਬਾਕੀ ਗੋਲ ਸਿੰਗ ਦੀ ਮੱਝ ਆ, ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੱਝ ਆ ਜਿਹੜੀ।
ਵੇਖੋ ਕਿਦਾਂ ਦਾ ਲੇਵਾ ਹੈ,
ਬਾਕੀ ਇੱਕ ਵਾਰੀ ਚਿਹਰੇ ਤੋਂ ਵੀ ਦੇਖ ਸਕ।
ਵੱਡੀ ਮਹੀਂ
ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ। ਇਹ ਪਹਿਲਾ ਸੂਆ ਜਾਪਦੀ ਜੇ ਵੀਰ ਜੀ?
ਆ, ਪਹਿਲਾਂ ਸੂਈ ਏ। ਬਾਕੀ ਠੰਡੀ ਬੜੀ ਆ, ਵੇਖੋ
ਠੀਕ ਹੈ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਵੇਖੋ ਉਹ ਬੱਚਾ, ਬਾਕੀ ਬੱਚੇ ਨਾ ਪਸਮੂਗੀ। ਵੇਖੋ ਚਵਾਈ ਝੋਟੀ ਦੀ, ਵੇਖੋ ਚਵਾਈ ਕਿਤੇ ਇੱਧਰ ਕੋ ਧਾਰ ਲੈਂਦੀ ਝੋਟੀ।
ਆਹ ਅਗਲੇ ਥਣਾਂ ਦਾ ਚਵਾ ਇਹਦਾ। ਠੀਕ ਹੈ, ਤੇ ਪਿਛਲੇ ਥਣਾਂ ਦਾ ਦਿਖਾਈ ਦਿਓ।
8 ਕਿਲੋ ਵੀਰ ਜੀ ਬੋਲਾ ਸਟਾਰਟਿੰਗ ਹੈ ਝੋਟੀ ਥੱਲੇ ਆਹ 3 ਦਿਨਾਂ ਦੀ ਸੂਈ ਆ, ਤਾਜ਼ਾ ਬੱਚਾ ਜੀ।
ਠੀਕ ਹੈ ਜੀ, ਇੱਕ ਮਿੰਟ ਛੱਡਿਓ, ਥਣ ਦਿਖਾ ਦਈਏ। ਇਹ ਆ ਵੀ ਥਣ ਜੇ ਇਹਨੇ ਕੱਢ ਜਾਣਾ ਵਾ ਜੇ ਹੋਰ।
ਅਰੇ ਹੋਰ ਕਰ ਜੂਗੀ ਲੰਮਾ, ਪਿਛਲਾ ਤਾਂ ਬੜਾ ਲੰਮਾ, ਅਗਲਾ ਹੋਰ ਕਰ ਜੂ, ਅਗਲਾ ਵੀ ਉਹਦਾ ਚਵਾਈ ਵਾਲਾ ਪੂਰਾ ਤਾਨੇ ਤੇ ਕਰ ਜੂਗੀ।
ਬਿਲਕੁਲ ਹੱਥ ਤਰ੍ਹਾਂ ਹੱਥ ਦੀ ਚਵਾਈ ਆਉਂਦਾ ਆ। ਇਹ ਆ ਵੀ ਜੇ ਥਣ ਕੱਢ ਜਾਣੇ ਇਹਨੇ ਹੋਰ।
ਅਰੇ ਹੋਰ ਕਰ ਜੂਗੀ। ਤੇ ਮੈਂ ਹਿਸਾਬ ਨਾਲ ਹੋਵੇ ਵੀ ਭਾਵੇਂ ਦੰਦਾਂ ਦੀ ਚੈੱਕ ਨਹੀਂ ਕੀਤੀ। ਚਾਰ ਦੰਦ ਜੇ ਪਿਓਰ।
ਚੌਕੀ ਆ ਕਰਿਓ, ਸਿੱਧੀ ਕਰਿਓ ਥੋੜੀ ਜੀ,
ਹਾਂ,
ਥੋੜਾ ਮੂੰਹ ਫੜਾਉਣ ਤੋਂ ਕਰਦੇ। ਹੈਗੀ ਚਾਰ ਦੰਦ ਆ ਉਤਰਾ, ਭਾਵੇਂ ਕੋਈ ਵੀਰ ਆਣ ਕੇ ਚੈੱਕ ਕਰਕੇ ਲੈ ਜੇ।
ਕੱਦ ਵੇਖੋ ਝੋਟੀ ਦਾ,
ਛਿੱਗੀ ਵਾਲਾ ਤੋੜਿਆ ਹੀ ਆ ਜੇ ਜਿਹੜਾ ਇਹਨੇ।
ਕੱਦ ਵੇਖੋ ਝੋਟੀ ਦਾ, ਮਗਰ ਕਟਾ ਜੇ। ਦੇਖੋ ਥਣ ਕਿੱਦਾਂ ਕੱਢਦੀ ਬਸਮਗੇ।
ਬਾਕੀ ਉਸ ਤਰ੍ਹਾਂ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ ਆ। ਥੱਲੇ ਵੀ ਚਲੋ ਫਿਕਸ ਜੇ ਬਹਾਨੇ ਦੀ ਆ।
ਬਾਕੀ ਉਮਰ ਦੇ ਹਿਸਾਬ ਨਾਲ, ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਪਿੱਠ ਪੂਰਾ ਚੰਗਾ ਆ।
ਪਹਿਲਾਂ ਵੀਰ ਜੀ ਬੱਚੇ ਨਹੀਂ ਲੈਂਦੀ ਆ, ਬੱਚੇ ਨੂੰ ਮਰ ਮਰ ਜਾਂਦੀ ਆ। ਫੇਰ ਇਹ ਨਹੀਂ ਆ ਕਿ ਉਹਦੀ ਛੱਟਣ ਆ। ਇੱਧਰ ਆਈ ਓਏ, ਉਧਰ ਪਰਲੇ ਬੰਨੇ ਬੈ ਬੈ।
ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਇੱਧਰ ਵੇਖੋ, ਧਾਰਾ ਮਾਰ ਆਹ ਵੇਖੋ, ਆ ਲਓ ਤੁਸੀਂ ਭਾਵੇਂ ਪਿਛਲੇ ਬੰਨੇ ਬਹਿ ਜਾਓ, ਇੰਨੀ ਠੰਡੀ ਆਈ।
ਠੀਕ ਆ।
ਆਹੋ,
ਠੰਡੇ ਪਸ਼ੂ ਦਾ ਜਿਹੜਾ ਵਾਧਾ ਵਾ ਇਹ ਹੁੰਦਾ ਵੀ ਦੁੱਧ ਭਾਵੇਂ ਕਿਲੋ ਘੱਟ ਵੀ ਦਈ ਜਾਵੇ ਪਰ ਠੰਡੇ ਸੇਲ।
ਠੰਡਾ। ਹਾਂ, ਦੁੱਧ ਵੀਰ ਜੀ 10 ਕਿਲੋ ਤੋਂ ਬਾਹਰ ਝੋਟੀ ਦੇ ਦੂਗੀ ਪਹਿਲਾਂ ਨਹੀਂ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਦਾ 85,000 ਜੀ।
ਅੱਛਾ, ਕਿੰਨੇ ਦੇ ਦਈਏ?
ਹਾਂਜੀ, 80,000 ਦੀ।
80 ਦੀ। ਕੋਈ ਹਜ਼ਾਰ ਛੋਟ ਕਰ ਦਈਏ ਹੋਰ।
ਹਾਂਜੀ, ਇਹ ਦੋ ਹੀ ਛੱਡ ਦਿੰਦੇ।
ਅੱਛਾ, 78 ਦੀ ਦੇ ਦੋਗੇ?
ਹਾਂਜੀ, ਹੋਰ ਕਰਾਉਣੀ ਜੇ?
ਹੋਰ ਕਰ ਦੋ ਫਿਰ।
76,000 ਦੀ ਝੋਟੀ ਦੇ ਦੀ।
ਪੂਰੇ 75 ਦੀ।
ਯਾਰ ਦੇ ਦਾਂਗੇ ਯਾਰ ਤੇਰੀ ਆਖੀ ਨੂੰ, ਪਰ ਝੋਟੀ ਵੱਡੀ ਓ।
ਠੀਕ ਹੈ। ਇਹ ਆ ਵੀ ਚਲੋ
ਇੱਧਰ ਵੇਖੋ ਇਹਨੂੰ ਫੇਰ ਨਹੀਂ, ਆ ਵੇਖੋ,
ਜਿਸ ਤਰ੍ਹਾਂ ਮਰਜ਼ੀ ਬਈ ਜਾਓ, ਜਿੱਧਰ ਮਰਜ਼ੀ ਬਈ ਜਾਓ।
ਆ ਵੇਖੋ, ਲੱਸਣ ਕਰਦਾ ਗਲੀ 'ਚ ਹਲਾਰ ਕੇ ਚੋਲੇ ਕੋਈ।
ਠੀਕ ਆ,
ਵੇਖੋ, ਉਹ ਵੇਖੋ,
ਠੀਕ ਹੈ, ਭਾਵੇਂ ਥੱਲਿਓਂ ਦੀ ਲੰਘੀ ਜਾਓ।
ਇਹ ਹਿਲਦੀ ਨਹੀਂ। ਆ ਵੇਖੋ, ਉਹ ਗਾਲੀ ਪਈ ਆ, ਵੇਖ ਲਓ।
ਠੀਕ ਆ।
ਵੇਖੋ ਕੀ ਗਾਲੀ ਕਰ ਲਈ, ਜਿੱਧਰ ਮਰਜੀ ਕੋਈ ਪਰਵਾਹ ਹੀ ਕੋਈ ਨਹੀਂ।
ਇਹ ਵੀ ਚੀਜ਼ਾਂ ਜਿਹੜੀਆਂ ਵਾ ਘੱਟ ਵੱਧ ਹੀ ਜਿਹੜੀਆਂ ਇਹੋ ਜਿਹੀਆਂ ਠੰਡੀਆਂ ਸੀਲ ਲੱਭਦੀਆਂ ਵਾ।
ਬੜੀਆਂ ਹਾਂਜੀ, ਬੜੀ ਔਖਾ ਹੈ ਡੰਗਰ ਲੱਭਦਾ ਮਿੱਠਾ।
ਮੱਝਾਂ ਜਿਹੋ ਜਿਹੀਆਂ ਪਹਿਲਾਂ ਝੋਟੀਆਂ 'ਚ ਖਾਸ ਕਰਕੇ ਇਹੋ ਜਿਹੀਆਂ ਚੀਜ਼ਾਂ ਘੱਟ ਲੱਭਦੀਆਂ ਵਾ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ, ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਝੋਟੀ ਕੱਲ ਦੀ, ਮਗਰ ਕੱਟੀ ਇਹਦੇ।
ਠੀਕ ਆ।
ਹਾਂਜੀ,
ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤਾਂ।
ਬੜੇ ਚਵਾਜ ਦਾ ਵੀ ਲੱਗਾ ਕਿਤੇ ਤੇ ਦੂਜਾ ਸੂਆ ਇਹ ਝੋਟੀ ਦਾ,
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਤੇ ਆਹ ਬਿਲਕੁਲ ਤਾਜ਼ਾ ਹੀ ਬੱਚਾ ਵਾ, ਗਿੱਲਾ ਨਾੜੂ ਜਿਹੜਾ ਤਾਜ਼ਾ ਨਾਲ ਆ।
ਕੱਲ ਦੀ ਸੂਈ ਜੇ ਵੀ
ਕੱਲ ਦੀ ਸੂਈ ਦੱਸਦੇ ਆ।
ਦੂਜਾ ਸੂਆ ਜੇ ਤੇ 8 ਕਿਲੋ ਤੇ ਰੇਟ ਕਰੇ।
ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ ਵੀ?
ਦੁੱਧ ਵੀਰ ਜੀ ਵੀ 10-11 ਕਿਲੋ ਦਊਗੀ।
ਅੱਛਾ, 10-11 ਲੀਟਰ ਦੇ ਲਾਗੇ ਬੰਨੇ।
ਠੰਡੀ ਸੀ ਜੀ। ਉਹ ਬੱਚਾ ਬੰਦਾ ਕਰਕੇ ਇੱਧਰ ਵੇਖੋ, ਆਹ ਵੇਖੋ, ਵੇਖੋ ਵੀਰ ਜੀ,
ਤੇ ਇਹਦੇ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾ, ਬੱਚੇ ਗਾੜੀ ਬੰਨੇ ਆ। ਚਲੋ ਆਹ ਦੇਖ ਸਕਦੇ ਸਾਫ਼ ਚਵਾਈ ਜਿਹੜੀ ਸਾਰਿਆਂ ਦੀ ਬਿਲਕੁਲ।
ਚਵਾਈ ਦਾ ਨਹੀਂ ਫੇਲ ਮੇਰਾ ਡੰਗਰ, ਚਵਾਈ ਦਾ ਫੇਲ ਹੋਊਗਾ, ਤੇਲ ਦਾ ਖਰਚਾ ਦਊਂਗਾ ਕੋਈ ਚੋਣਾ ਵੀਰ ਤੇ।
ਅੱਛਾ,
ਜੇ ਕੋਈ ਆਨਲਾਈਨ ਹੀ ਮੰਗਾਊ, ਜੇ ਕੋਈ ਚਵਾਈ ਦਾ ਫੇਲ ਹੋਊ ਗਰੰਟੀ। ਵੇਖੋ, ਵੇਖੋ ਕਿਤੇ ਮੋਗੇ ਲੱਗੇ।
ਠੀਕ ਹੈ, ਖੋਲੋ ਫਿਰ ਤੋਰੀਏ, ਤੋਰ ਦੋ ਫਿਰ। ਕਿੰਨਾ ਦੁੱਧ ਦੱਸਿਆ ਸੀ ਕਰੀ ਜਾਊਗੀ?
ਦੁੱਧ ਵੀਰ ਜੀ 10-11 ਕਿਲੋ ਦੇਈ ਜਾਊਗੀ, 8 ਕਿਲੋ ਬੋਲਾ ਹੀ ਹੋਊਗਾ, 7-8 ਕਿਲੋ ਬੋਲਾ ਹੀ ਹੋਊਗਾ।
ਅੱਛਾ ਜੀ।
ਆਹ ਤੀਜੀ ਚਵਾਈ ਜੇ, ਕੱਲ੍ਹ ਦੀ ਸੂਈ ਜੇ, ਮਗਰ ਕੱਟੀ ਜੇ। ਵੇਖ ਲਓ, ਜ਼ਿਲ੍ਹੇ ਨਾਲੋਂ ਤੇ ਬੱਚਾ ਜੇ। ਵੇਖੋ ਥੱਲੇ ਝੋਟੀ, ਮਗਰ ਕੱਟੀ ਇਹਦੇ।
ਬਾਕੀ ਮਗਰ ਵੀ ਕੱਟੀ ਆ ਤੇ ਆਪ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ।
ਅਰੇ ਦਿਹਾੜੀ ਦਾ ਪਤਾ ਡੰਗਰ ਜਾ ਕੇ ਅਸਲੀ ਦੁੱਧ ਹੁੰਦਾ ਦਿਹਾੜੀ ਖਾ ਪੀ ਕੇ।
ਹਾਂਜੀ।
ਇਹਦੇ ਬੋਲੇ ਹੀ ਨੇ, ਵੇਖੋ ਕਿਦਾਂ ਦਾ ਲੇਵਾ ਲਗਾ। ਥਣ ਵੇਖੋ ਕੀ ਚੀਜ਼ ਲੱਗਾ, ਉਸੇ ਬਸੰਗੀ ਹੱਥ ਲਾਏ।
ਠੀਕ ਹੈ।
ਇਧਰ ਅਗਰ ਬੰਨੇ ਮੰਗਾ ਦੋ, ਵੇਖੋ ਕਿੱਡਾ ਵਿਰਲਾ ਥਣ।
ਤੇ ਮੁੱਲ ਫਿਰ ਇਹਦਾ?
ਮੁੱਲ ਮੈਂ ਤਾਂ 85,000 ਕਰ ਦਈਏ।
ਕਰ ਦਈਏ ਕਿ ਮਾਨਤਾ ਨਾ।
ਦੱਸੋ ਕਿੰਨਾ ਕਰ ਦਈਏ?
ਆਪ ਹੀ ਕਰ ਦਿਓ।
80 ਦੇ ਦਈਏ।
78 ਦੀ ਦੇ ਦਈਏ।
75,000 ਦੀ।
ਅੱਛਾ, 75 ਦੇ।
75,000 ਦੱਸ ਕੀ ਛੋਟ ਕਰਾਉਣੀ ਆ?
2000 ਛੱਡ ਦਿਓ।
ਚੱਲ ਤੇ ਦਾਂਗੇ, ਚੱਲ ਤਿੰਨ ਹੀ ਛੱਡ ਦਾਂਗੇ, 72,000 ਦੀ ਝੋਟੀ ਦੇਵਾਂਗੇ।
ਠੀਕ। 72,000 ਦੀ ਦੇ ਦੇਣੀ ਆ ਜਿਹੜੀ ਕਹਿੰਦੇ ਵੀ।
ਹਾਂ, ਅਰੇ ਆ ਵੀ ਸੂਈ ਏ।
ਆ ਵੀ ਸੂਈ ਸਵਾਈ ਆ ਤੇ ਇਹਦੇ ਥੱਲੇ ਵੀ ਇਸ ਤਰ੍ਹਾਂ ਹੀ ਬਹਿ ਜਾਣਾ ਵਾ। ਮੇਨ ਵਾਧਾ ਇਹ ਆ ਵੀ ਸਾਰੀਆਂ ਹੀ ਮੱਝਾਂ ਠੰਡੀਆਂ ਸੀਲ ਆ।
ਇੱਧਰ ਵੇਖੋ ਚਵਾਈਆਂ, ਵੇਖੋ ਤੁਸੀਂ ਮਈਆਂ ਨੂੰ ਲੱਗੀਆਂ ਵੀ।
ਠੀਕ ਹੈ ਜੀ।
ਤਿੰਨ ਤਿੰਨ ਡੰਗ ਵੀਰ ਜੀ ਮੈਂ ਮਈਆਂ ਚਵਾਈਆਂ ਤੁਹਾਡੇ ਸਾਹਮਣੇ ਬੰਦਿਆਂ ਨੂੰ। ਜਿੰਨਾ ਦੁੱਧ ਗਿਆ ਓਨਾ ਨਿਕਲਿਆ, ਤੁਹਾਨੂੰ ਵੀ ਪਤਾ ਇਹ ਗੱਲ ਦਾ।
ਹਾਂਜੀ ਹਾਂਜੀ।
ਤੇ ਚੋ ਕੇ ਤਸੱਲੀਆਂ ਕਰਕੇ ਵੀ ਖੜੇ ਕੋਈ।
ਠੀਕ ਆ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਅੱਜ ਚੌਥਾ ਦਿਨ ਜੇ ਸੂਈ ਨੂੰ, ਕੱਟਾ ਜਿਹਦੇ ਮਗਰ।
ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਦੁੱਧ ਵੀਰ ਜੀ ਵੀ 12 ਕਿਲੋ ਦੇ ਜੂਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਵੇਖੋ ਕੀ ਚੀਜ਼ਾਂ ਲੱਗੀਆਂ ਮਈ ਨੂੰ, ਥੱਬਾ ਲਾਈ ਫਿਰਦੀ ਕਿ ਨਹੀਂ? ਲੈ ਜਾ।
ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ ਜੀ ਆ। ਬਾਕੀ ਹਵਾਨੇ ਦੀ ਬਣਤਰ ਚੰਗੀ ਆ ਤੇ ਚਵਾ ਵੀ ਜਿਹੜਾ ਚੰਗਾ ਲੱਗਾ ਇਹਦੇ ਕੋਲ। ਪਿੱਠ ਪੂਰੇ ਦੇ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੀ, ਜੋ ਵੀ ਹੈ ਤੁਹਾਡੇ ਸਾਹਮਣੇ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ 80,000 ਜੇ।
ਅੱਛਾ, ਤੇ ਕਿੰਨੇ ਦੀ ਦੇ ਦਈਏ ਇਹ ਵਾਲੀ?
ਹਾਂਜੀ, ਤਿੰਨ ਛੋਟ ਕਰ ਦਈਏ 80 ਚੋਂ।
ਪੰਜ ਛੱਡੀ 80 ਚ।
75 ਚੋਂ 10 ਕੀ ਮਾਣ ਕਰ ਦਈਏ?
2000 ਛੱਡ ਦੋ।
ਤਿੰਨ ਹੀ ਛੱਡਾਂਗੇ, 72,000 ਦੀ ਦਵਾਂਗੇ।
ਅੱਛਾ, 72,000 ਦੀ।
9 ਕਿਲੋ ਹੁਣ ਚੋ ਕੇ ਤਸੱਲੀ ਕਰਕੇ ਖੜੇ ਸਾਡੇ ਘਰੇ ਕੋਈ।
ਕਿੰਨਾ ਦੁੱਧ ਦੱਸਿਆ ਕਰੀ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਦੇ ਜੂਗੀ। ਇੱਧਰ ਵੇਖੋ ਇਹਨਾਂ ਚੀਜ਼ਾਂ ਕੀ ਲੱਗੀਆਂ ਐ।
ਠੀਕ ਆ।
ਹਾਂਜੀ,
ਆਹ ਦੇਖ ਸਕਦੇ ਪਿੱਛੇ ਇੱਕ ਵਾਰੀ ਦੂਰ ਤੋਂ ਵੀ।
ਸਿੱਧੀਆਂ ਕਰਦਿਆਂ ਕਰਾਂਗੀਆਂ ਤੁਸੀਂ ਸਿੱਧੀਆਂ ਬਣਾਉਂਦੀਆਂ।
ਤੇ ਹੁਣ ਇੱਕ ਆਹ ਸੂਈ ਸਵਾਈ ਆ ਗਈ ਆ।
ਇਹ ਵੇਖੋ ਤੋਹਫਾ ਹੀ ਪਹਿਲਾਂ ਵੱਛੀ ਆ, ਚਾਰ ਦੰਦ ਵੀਰ ਜੀ ਇਹ ਵੀ।
ਠੀਕ ਆ।
ਆ ਚੌਥਾ ਤੀਜਾ ਦਿਨ ਜਿਹਨੂੰ ਵੀ ਸੂਈ ਨੂੰ। ਇੱਧਰ ਵੇਖੋ
ਤੇ ਇਹਦੇ ਥੱਲੇ ਵੀ ਇਸ ਤਰ੍ਹਾਂ ਹੀ ਬਹਿ ਜਾਣਾ ਵਾ, ਇਹ ਵੀ ਅਜੇ ਪਸਮੀ ਨਹੀਂ ਆ।
ਚਵਾਈਆਂ ਲੱਗੀਆਂ ਕਿਤੇ। ਆਹ ਵੇਖੋ ਚਵਾਈ ਦਾ ਡੰਗਰ ਨਹੀਂ ਮਾੜਾ ਲੈਣਾ,
ਠੀਕ ਆ,
ਲੈਣਾ ਵੀ ਸੀਲ ਹੈ ਤੇ ਲੈਣਾ ਵੀ ਸਾਫ ਚਵਾਈ ਦਾ। ਵੇਖੋ ਵੇਖੋ ਚਵਾਈ ਵੱਛੀ ਦਾ ਥਣ ਵੇਖੋ, ਵੇਖੋ
ਚਲੋ ਛੱਡ ਦੋ। ਆਹ ਦੇਖ ਸਕਦੇ ਥਣ ਇਹਦੇ। ਇਹਦੇ ਕੋਲ ਦੁੱਧ ਕਿੰਨਾ ਜੇ?
ਚਾਰੇ ਥਣ ਵੀਰ ਜੀ ਇੱਕੋ ਜਿਹੇ, ਵੇਖੋ ਕੰਨੀਆਂ ਤੇ ਲੱਗੇ ਨੇ।
ਫਿਕਸ ਜਿਹਾ ਹਵਾਨਾ ਵਾ।
ਅਜੇ ਸੂਈ ਵੱਛੀ ਆ, ਤੀਜਾ ਦਿਨ ਆ ਸੂਈ ਵਾਲੀ ਵੱਛੀ ਨੂੰ, ਮਗਰ ਵੱਛਾ ਇਹਦੇ।
ਅੱਛਾ, ਮਗਰ ਕੀ ਆ? ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਉਹਦੇ ਵੀਰ ਜੀ 12 ਕਿਲੋ ਵੱਛੀ ਦੇ ਜੂਗੀ, ਚਾਰ ਦੰਦੀ ਆ ਵੱਛੀ ਅਜੇ। ਉਹ ਸਿਆ ਵਾਲਾ ਲੈ ਜਾਊਗਾ ਭਾਵੇਂ ਵੱਧ ਚੋਲੇ, 9 ਕਿਲੋ ਇਹ ਬੋਲਾ ਹੀ ਹੋਊਗਾ ਥੱਲੇ ਦੇ।
ਅੱਛਾ, ਠੀਕ ਆ।
ਬੂਥੀ ਬਾਤੀ ਖਾਓ ਕਰੀ ਸਾਹਮਣੇ ਕਰ ਇਹ ਖਾਓ ਬੂਥੀ, ਵੇਖੋ ਬੂਥੀ ਕੀ ਲੱਗੀ ਵੱਛੀ ਨੂੰ।
ਲੈ ਜਾਓ।
ਹੈਗੀ ਵੀ ਫੋਟੋ ਖਿੱਚਣ ਵਾਲੀ। ਵੇਖੋ ਥੱਲੇ ਵੱਛੀ ਉਹਦੇ ਪਸਮ ਪਈ ਏ।
ਹੁਣ ਪਸਮ ਗਈ ਆ ਜਿਹੜੀ ਉਸ ਤਰ੍ਹਾਂ, ਤੇ ਉਸ ਤਰ੍ਹਾਂ ਰੰਗ ਰੂਪ ਦੀ ਆਪਾਂ ਦੇਖ ਸਕਦੇ ਹਾਂ, ਸੋਹਣੀ ਆ।
ਬਾਕੀ ਕੋਈ ਸਾਂਭਣ ਵਾਲਾ ਲੈ ਗਿਆ ਵੱਛੀ ਨਾ। ਆਹ ਬਸ।
ਹੁਣ ਪਸਮ ਗਈ ਆ ਜਿਹੜੀ, ਧਾਰਾਂ ਮਾਰੀਆਂ ਨੇ। ਠੀਕ ਹੈ, ਤੇ ਉਸ ਤਰ੍ਹਾਂ ਵੀਰ ਜੀ ਕਿੰਨਾ ਦੁੱਧ ਦੱਸਿਆ ਸੀ ਕਰੀ ਜਾਊਗੀ?
ਦੇਖੋ ਜੀ ਇੱਧਰ। ਦੁੱਧ ਵੀਰ ਜੀ 12 ਕਿਲੋ ਦੇ ਦੂਗੀ ਵੱਛੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 35,000 ਜੇ।
ਕਰ ਦਈਏ ਥੋੜਾ ਬਹੁਤਾ।
ਚਾਰ ਦੰਦ ਆ ਵੱਛੀ।
ਅੱਛਾ, ਥੋੜਾ ਬਹੁਤਾ ਮਾਨ ਕਰ ਦਈਏ।
ਹਾਂਜੀ। ਦੱਸੋ ਕੀ ਕਰ ਦਈਏ?
2-3 ਹਜ਼ਾਰ ਛੱਡ ਦਈਏ ਕੋਈ।
ਜਾਂ 33 ਦੇ ਦਈਏ।
32 ਦੇ ਦਈਏ।
ਪੂਰੇ 30 ਦੀ।
ਅੱਛਾ, ਪੂਰੇ 30 ਦੀ।
ਵੱਛੀ ਵੇਖ ਲਓ ਚੀਜ਼ ਕੀ ਹੈ।
ਤੇ ਬਾਕੀ ਚਲੋ ਕੋਈ ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ।
ਵੱਛੀ ਚੰਗੀ ਹੈ, ਚ ਕੀ ਮੰਨਦਾ ਜਿਹਨੇ ਤੇ ਵੀਰ ਨੇ ਲੈਣੀ ਹੋਈ ਨਾ, ਉਹ ਤੇ ਮਿੰਟਾਂ ਲਾਊਗਾ। ਵੇਖੋ ਵੱਛੀ ਚੀਜ਼ ਕੀ ਲੱਗੀ ਹੈ, ਵੇਖੋ ਵੱਛੀ ਕਿੱਦਾਂ ਦੀ ਵੱਛੀ ਆ, ਕਿੱਦਾਂ ਦੀ ਚਵਾਈਆਂ ਆ, ਵੇਖੋ ਵੇਖੋ।
ਠੀਕ ਹੈ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਖੜੋ। ਬੱਚੇ ਖੋਲ ਕੇ ਵੱਛੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ।